ਅੱਜ ਉਹ ਕੰਗਣਾ ਰਣੌਤ ਦੀ ਫਿਲਮ ਦੇ ਬਾਰੇ ਵਿੱਚ ਕੁਝ ਲੋਕਾਂ ਨੇ ਇਤਰਾਜ਼ ਕੀਤਾ ਮੈਂ ਇਹ ਸਮਝਦਾ ਕਿ ਜਿਹੜਾ ਵੀ ਕਿਸੇ ਵੀ ਧਰਮ ਦੇ ਬਾਰੇ ਵਿੱਚ ਜੋ ਸਵੇਦਨਸ਼ੀਲ ਧਰਮ ਨੇ ਜਾਂ ਈਵਨ ਜੈਨ ਧਰਮ ਵੀ ਹੈ ਇਸਲਾਮ ਵੀ ਹੈ ਸਿੱਖ ਵੀ ਹੈ ਖਾਲਸਾ ਵੀ ਹੈ ਉਹਦੇ ਬਾਰੇ ਵਿੱਚ ਕੋਈ ਵੀ ਚੀਜ਼ ਅਗਰ ਕਰਨੀ ਹੋਵੇ ਤਾਂ ਉਹਨਾਂ ਦੀ ਇੱਕ ਕਮੇਟੀ ਬਣਨੀ ਚਾਹੀਦੀ ਹੈ ਉਹ ਤੋਂ ਅਪਰੂਵਲ ਜ਼ਰੂਰ ਲੈਣਾ ਬਣਨ ਤੋਂ ਪਹਿਲਾਂ ਹੀ ਲਈ ਜਾਵੇ ਤਾਂ ਕਿ ਐਸੇ ਮਸਲੇ ਪੈਦਾ ਨਾ ਹੋਣ ਔਰ ਦੂਸਰੀ ਗੱਲ ਹੈ ਜੇ ਉਹਦੇ ਚ ਕੁਝ ਮਸਲੇ ਇਹ ਵੀ ਉਠਾਏ ਜਾ ਰਹੇ ਆ ਕਿ ਜਿਹੜੇ ਪ੍ਰਧਾਨ ਮੰਤਰੀ ਦੇ ਕਾਤਲ ਨੇ ਉਹਨਾਂ ਦੀ ਭੂਮਿਕਾ ਦਿਖਾਈ ਜਾ ਰਹੀ ਹੈ ਉਹ ਵੀ ਇਤਰਾਜ਼ ਕੀਤਾ ਇੱਕ ਮੈਂਬਰ ਪਾਰਲੀਮੈਂਟ ਨੇ ਮੈਂ ਇਹ ਸਮਝਦਾ ਕਿ ਇੱਕ ਪ੍ਰਧਾਨ ਮੰਤਰੀ ਮੁੱਖ ਮੰਤਰੀ ਦਾ ਕਿਸੇ ਦੇ ਵੀ ਕਾਤਲ ਹੋਣ ਹਤਿਆਰੇ ਜਿਹੜੇ ਆ ਉਹਨਾਂ ਦੀ ਹਤਿਆ ਨੂੰ ਦੇਸ਼ ਉਹਦੇ ਖਿਲਾਫ ਖੜਾ ਹੋਏਗਾ ਇਹ ਨਹੀਂ ਹੋਣਾ ਚਾਹੀਦਾ ਇਸ ਦੀ ਅਸੀਂ ਨਿੰਦਾ ਕਰਦੇ ਆਂ ਔਰ ਇਸ ਤਰ੍ਹਾਂ ਦੀਆਂ ਗੱਲਾਂ ਮੈਂ ਸਮਝਦਾ ਖਾਲਸਾ ਜਿਹੜਾ ਹੈਗਾ ਖਾਲਸਾ ਬੜਾ ਪਵਿੱਤਰ ਨਾਮ ਹੈ ਖਾਲਸਾ ਜ਼ੁਲਮ ਦੇ ਖਿਲਾਫ ਸੰਘਰਸ਼ ਕਰਦਾ ਖਾਲਸਾ ਹਥਿਆਰਿਆਂ ਦੀ ਕਦੇ ਮਦਦ ਨਹੀਂ ਕਰਦਾ ਇਹ ਨਹੀਂ ਹੋਣਾ ਚਾਹੀਦਾ ਪਰ ਇਹ ਫਿਲਮ ਮੇਕਰਸ ਨੂੰ ਵੀ ਔਰ ਸਾਰਿਆਂ ਨੂੰ ਇਹ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੀਆਂ ਸਵੇਦਨਸ਼ੀਲ ਗੱਲਾਂ ਨੇ ਧਰਮਾਂ ਦੇ ਬਾਰੇ ਵਿੱਚ ਕੋਈ ਗੱਲ ਕਹਿਣੀ ਹੈ ਹਾਲਾਂਕਿ ਮੈਂ ਨਾ ਤਾਂ ਜਰਨੈਲ ਸਿੰਘ ਪਿੰਡਰਾ ਵਾਲਿਆਂ ਦੇ ਵਿਚਾਰਾਂ ਨਾਲ ਸਹਿਮਤ ਹਾਂ ਨਹੀਂ ਮੈਂ ਨਿੱਜੀ ਤੌਰ ਤੇ ਕੋਈ ਹੋਰ ਇਸ ਤਰ੍ਹਾਂ ਦੇ ਵਿਅਕਤੀਆਂ ਦੇ ਵਿਚਾਰ ਨਾਲ ਸਹਿਮਤ ਹਾਂ ਪਰ ਮੈਂ ਸਮਝਦਾ ਕਿ ਉਹਨਾਂ ਦਾ ਵੀ અપਮਾਨ ਨਹੀਂ ਹੋਣਾ ਚਾਹੀਦਾ ਔਰ ਸਭ ਦਾ ਸਤਿਕਾਰ ਸਾਨੂੰ ਕਰਨਾ ਚਾਹੀਦਾ ਕਿਸੇ ਦਾ ਵੀ અપਮਾਨ ਨਾ ਕੀਤਾ ਜਾਵੇ ਔਰ ਇਹ ਪ੍ਰੇਮ ਦਾ ਹੀ ਕੰਮ ਆ ਡੈਮੋਕ੍ਰੇਸੀ ਚ ਪ੍ਰੇਮ ਨਾਲ ਹੀ ਕੰਮ ਚੱਲਦਾ ਕੜਵਾਹ ਜਿਹੜਾ ਵਧਾਉਂਦਾ ਫੈਲਾਉਂਦਾ ਉਹ ਡੈਮੋਕ੍ਰੇਸੀ ਨੂੰ ਕਮਜ਼ੋਰ ਕਰਦਾ ਸਟਰੈਂਥਨ ਨਹੀਂ ਕਰਦਾ ਚਾਹੇ ਉਹ ਕੋਈ ਫਿਲਮ ਹੋਵੇ ਚਾਹੇ ਕੋਈ ਗੀਤ ਹੋਵੇ ਇਹਨਾਂ ਗੀਤਾਂ ਨੇ ਗਨ ਕਲਚਰ ਨੂੰ ਪ੍ਰਮੋਟ ਕੀਤਾ ਇਹ ਨਾ ਗੀਤਾ ਨਹੀਂ ਫਿਲਮਾਂ ਨਹੀਂ ਜਿਹੜੀ ਹਿੰਸਾ ਪ੍ਰਮੋਟ ਕੀਤੀ ਆ ਇਹ ਨਹੀਂ ਹੋਣਾ ਚਾਹੀਦਾ ਉਸ ਨੂੰ ਡਿਸਕਰੇਜ ਕਰਨਾ ਚਾਹੀਦਾ ਉਸ ਟੈਂਡੈਂਸੀ ਨੂੰ ਇੱਧਰ ਜ਼ਰੂਰ ਧਿਆਨ ਦਿਤਾ ਜਾਵੇ